ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਡਰਾਈ ਫਰੂਟ ਲੱਡੂ। ਉਹਦੇ ਵਿੱਚ ਲਿਆ ਆਪਾਂ ਕੋਕੋਨਟ ਦਾ ਬਰਾਦਾ, ਖੋਪੇ ਦਾ ਬਰਾਦਾ, ਪੰਪਕਿਨ ਸੀਡਸ, ਬਦਾਮ। ਜਿਹੜੇ ਖੋਪੇ ਦਾ ਬਰਾਦਾ, ਪੰਪਕਿਨ ਸੀਡ ਆ, ਇਹ ਆਪਾਂ ਲਏ ਆ ਸੀਡਸ, ਇਹ ਲਏ ਆਪਾਂ ਢਾਈ ਸੌ ਗ੍ਰਾਮ। ਬਦਾਮ ਲਏ ਮੈਂ ਅੱਧਾ ਕਿਲੋ ਤੇ ਅੱਧਾ ਕਿਲੋ ਤੇ ਅਲਸੀ ਲਈ ਆ ਢਾਈ ਸੌ ਗ੍ਰਾਮ, ਕਾਜੂ ਢਾਈ ਸੌ ਗ੍ਰਾਮ, ਮਗਜ ਮਿਕਸ ਢਾਈ ਸੌ ਗ੍ਰਾਮ, ਪੰਜਾਹ ਗ੍ਰਾਮ, ਸੌ ਗ੍ਰਾਮ ਗੂੰਦ, ਸੌ ਗ੍ਰਾਮ ਪਿਸਤਾ, ਢਾਈ ਸੌ ਗ੍ਰਾਮ ਫੁੱਲ ਮਖਾਣੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਰੋਸਟ ਕਰਨਾ ਹੈ ਆਪਾਂ। ਅੱਧਾ ਕਿਲੋ ਲਈਆਂ ਆਪਾਂ ਖੰਜੂਰਾਂ ਦਾ ਡੱਬਾ ਤੇ ਸਾਰੀਆਂ ਚੀਜ਼ਾਂ ਨੂੰ ਆਪਾਂ ਰੋਸਟ ਕਰਨਾ ਹੈ। ਬਦਾਮਾਂ, ਸਾਰੀਆਂ ਚੀਜ਼ਾਂ ਦੇ ਵਿੱਚ ਤੁਸੀਂ ਥੋੜ੍ਹਾ ਥੋੜ੍ਹਾ ਘਿਓ ਪਾ ਕੇ ਰੋਸਟ ਕਰ ਸਕਦੇ ਹੋ। ਜੇ ਸੁੱਕੀਆਂ ਰੋਸਟ ਕਰਨਾ ਚਾਹੁੰਦੇ ਹੋ ਤਾਂ ਸੁੱਕੀਆਂ ਵੀ ਰੋਸਟ ਕਰ ਸਕਦੇ ਹੋ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਅਲੱਗ-ਅਲੱਗ ਰੋਸਟ ਕਰਨ ਤੋਂ ਬਾਅਦ ਤੁਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਗ੍ਰਾਈਂਡ ਕਰ ਲੈਣਾ। ਗ੍ਰਾਈਂਡ ਕਰਨ ਤੋਂ ਬਾਅਦ ਇਹਦੀ ਖੰਜੂਰਾਂ ਨੂੰ ਗ੍ਰਾਈਂਡ ਕਰਕੇ ਉਹਨਾਂ ਨੂੰ ਘਿਓ ਵਿੱਚ ਮੈਲਟ ਕਰ ਲੈਣਾ। ਜੇ ਮੈਲਟ ਹੁੰਦੀਆਂ ਤਾਂ ਮੈਂ ਸਾਰਾ ਮਿਕਸਚਰ ਐਂ ਮਿਕਸ ਕਰਕੇ ਉਹਦੀਆਂ ਜਿਹੜੀਆਂ ਪਿੰਨੀਆਂ ਵੱਟੀਆਂ ਜਾ ਸਕਦੀਆਂ। ਲੱਡੂ ਬਣਾਉਣਾ ਚਾਹੁੰਦੇ ਹੋ ਤਾਂ ਲੱਡੂ ਬਣਾ ਲਓ, ਪਿੰਨੀਆਂ ਵੱਟਣੀਆਂ ਚਾਹੁੰਦੇ ਹੋ ਤੁਸੀਂ ਬਣਾ ਲਓ। ਇਹ ਫੁੱਲ ਇਮਿਊਨਿਟੀ ਬੂਸਟਰ ਆ। ਤੁਸੀਂ ਸਾਰੇ ਜਾਣੇ ਇਸ ਨੂੰ ਇੱਕ ਵਾਰ ਜ਼ਰੂਰ ਬਣਾ ਕੇ ਦੇਖਿਓ ਤੇ ਤੁਸੀਂ ਇਹਨਾਂ ਨੂੰ ਫਰਿੱਜ ਵਿੱਚ ਮਹੀਨੇ ਤੱਕ ਸਟੋਰ ਕਰਕੇ ਰੱਖ ਸਕਦੇ ਹੋ ਤੇ ਬਾਹਰ ਤੁਸੀਂ ਇਹਨਾਂ ਨੂੰ ਪੰਦਰਾਂ ਵੀਹ ਦਿਨਾਂ ਦੇ ਆਰਾਮ ਨਾਲ ਸਟੋਰ ਕਰਕੇ ਰੱਖ ਦਿੰਦੇ, ਇਹਨਾਂ ਨੂੰ ਕੁਛ ਨਹੀਂ ਹੁੰਦਾ ਗਾ। ਜਾਂ ਠੰਡੀ ਜਗ੍ਹਾ ਤੇ ਵੀ ਬਾਹਰ ਆਪਾਂ ਇਹਨਾਂ ਨੂੰ ਰੱਖ ਸਕਦੇ ਹਾਂ ਤੇ ਬਹੁਤ ਟੇਸਟੀ ਬਣਦੀਆਂ ਆ, ਬਹੁਤ ਵਧੀਆ। ਤੁਸੀਂ ਬੱਚਿਆਂ ਨੂੰ ਵੀ ਬਣਾ ਕੇ ਦਿਓ ਤੇ ਬਜ਼ੁਰਗਾਂ ਨੂੰ ਵੀ। ਫੁੱਲ ਇਮਿਊਨਿਟੀ ਬੂਸਟਰ ਬਹੁਤ ਵਧੀਆ, ਇੱਕ ਵਾਰ ਜ਼ਰੂਰ ਟਰਾਈ ਕਰਿਓ। ਧੰਨਵਾਦ।